ਸੋ ਹੁਣ ਰੁਖ ਕਰਦੇ ਹਾਂ ਕੁਝ ਹੋਰ ਅਹਿਮ ਖਬਰਾਂ ਦਾ। ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਅੰਮ੍ਰਿਤਪਾਲ। ਦੱਸ ਦਈਏ ਕਿ ਅਜਨਾਲਾ ਕਾਂਡ ਸਮੇਤ ਆਪਣੀ ਸਰਗਰਮੀ ਤੇ ਉੱਠੇ ਸਵਾਲਾਂ ਤੇ ਵੀ ਇਸ ਮੌਕੇ ਤੇ ਅੰਮ੍ਰਿਤਪਾਲ ਨੇ ਜਵਾਬ ਦਿੱਤੇ। ਭਾਰਤੀ ਨਾਗਰਿਕਤਾ ਵਾਲੇ ਬਿਆਨ ਤੇ ਅੰਮ੍ਰਿਤਪਾਲ ਦਾ ਪਲਟਵਾਰ ਵੀ ਇੱਥੇ ਸਾਹਮਣੇ ਆਇਆ। ਸੋ ਜਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਅੰਮ੍ਰਿਤਪਾਲ ਔਰ ਜੋ ਅਜਨਾਲਾ ਦੇ ਵਿੱਚ ਜੋ ਕੁਝ ਵੀ ਹੋਇਆ ਔਰ ਜੋ ਉਸ ਤੋਂ ਬਾਅਦ ਲਗਾਤਾਰ ਸਰਗਰਮੀ ਵਧੀ ਹੋਈ ਹੈ, ਉਸ ਤੇ ਲੈ ਕੇ ਤਮਾਮ ਸਵਾਲ ਜੋ ਕੀਤੇ ਗਏ ਉਸ ਦਾ ਜਵਾਬ ਦਿੰਦੇ ਹੋਏ ਨਜ਼ਰ ਆਏ। ਉੱਥੇ ਹੀ ਜਿਸ ਨਾਲ ਉਸ ਦਾ ਬਿਆਨ ਸਾਹਮਣੇ ਆਇਆ ਸੀ ਕਿ ਉਹ ਆਪਣੇ ਆਪ ਨੂੰ ਭਾਰਤੀ ਨਾਗਰਿਕ ਹੀ ਨਹੀਂ ਸਮਝਦੇ, ਇਸ ਤੇ ਵੀ ਅੰਮ੍ਰਿਤਪਾਲ ਨੇ ਜਵਾਬ ਦਿੰਦਿਆਂ ਕਿਹਾ ਕਿ ਮੈਂ ਪੰਜਾਬ ਦਾ ਵਾਸੀ ਹਾਂ, ਮੇਰੇ ਪੁਰਖਿਆਂ ਨੇ ਲਹੂ ਡੋਲਿਆ। ਨਾਲ ਹੀ ਉਸਨੇ ਕਿਹਾ ਕਿ ਏਜੰਸੀਆਂ ਤੋਂ ਮੇਰੀ ਜਾਨ ਨੂੰ ਖਤਰਾ ਹੈ। ਖਦਸ਼ਾ ਅੰਮ੍ਰਿਤਪਾਲ ਨੇ ਇਸ ਮੌਕੇ ਤੇ ਗੱਲ ਕਰਦਿਆਂ ਹੋਇਆਂ ਜ਼ਾਹਿਰ ਕੀਤਾ। ਸੋ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਅੰਮ੍ਰਿਤਪਾਲ ਤੇ ਕੁਝ ਦੇਰ ਪਹਿਲਾਂ ਦੀਆਂ ਤਸਵੀਰਾਂ ਨੇ ਜਦੋਂ ਆਪਣੇ ਸਾਥੀਆਂ ਦੇ ਨਾਲ ਅੰਮ੍ਰਿਤਪਾਲ ਇੱਥੇ ਪਹੁੰਚੇ ਔਰ ਖਾਸ ਤੌਰ ਤੇ ਅਜਨਾਲਾ ਕਾਂਡ ਸਮੇਤ ਆਪਣੀ ਜੋ ਤਮਾਮ ਉਹਨਾਂ ਵੱਲੋਂ ਬਿਆਨ ਦਿੱਤੇ ਜਾਂਦੇ ਨੇ, ਜੋ ਸਰਗਰਮੀ ਚੱਲ ਰਹੀ ਹੈ, ਉਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਨਜ਼ਰ ਆਏ। ਖਾਸ ਤੌਰ ਤੇ ਆਪਣੇ ਆਪ ਨੂੰ ਭਾਰਤੀ ਨਾਗਰਿਕ ਨਾ ਸਮਝਣ ਦਾ ਜੋ ਇਹ ਬਿਆਨ ਸੀ, ਜਿਸ ਨੂੰ ਲੈ ਕੇ ਵਿਰੋਧੀ ਵੀ ਨਿਸ਼ਾਨਾ ਸਾਧਦੇ ਨਜ਼ਰ ਆਏ, ਉਸ ਨੂੰ ਲੈ ਕੇ ਉਸ ਦਾ ਕਹਿਣਾ ਹੈ ਕਿ ਮੈਂ ਪੰਜਾਬ ਵਾਸੀ ਹਾਂ, ਮੇਰੇ ਪੁਰਖਿਆਂ ਨੇ ਲਹੂ ਡੋਲਿਆ। ਨਾਲ ਹੀ ਉਹਨੇ ਖਦਸ਼ਾ ਜ਼ਾਹਿਰ ਕੀਤਾ ਕਿ ਏਜੰਸੀਆਂ ਤੋਂ ਮੇਰੀ ਜਾਨ ਨੂੰ ਖਤਰਾ ਹੈ। ਸੋ
ਜਿੰਨਾ ਚਿਰ ਸਤਿਗੁਰ ਨੇ ਸਵਾਸ ਲਿਖੇ ਉਹਨੇ ਪੂਰੇ ਕਰਨੇ ਆ। ਸੋ ਮੈਨੂੰ ਲੱਗਦਾ ਇਹਨਾਂ ਗੱਲਾਂ ਦੀ ਫਿਕਰ ਸਦੋਂ ਸਤਿਗੁਰ ਨੂੰ ਹੈਗੀ ਹੈ। ਜਾਨ ਨੂੰ ਖਤਰਾ ਜਿਹੜੀ ਏਜੰਸੀਆਂ ਕਹਿੰਦੀਆਂ ਉਹਨਾਂ ਦਾ ਹੀ ਖਤਰਾ ਹੋ ਸਕਦਾ ਸਾਨੂੰ, ਹੋਰ ਕਿਸੇ ਨੇ ਸਾਨੂੰ ਕੀ ਕਰਨਾ। ਪੰਜਾਬ ਦਾ ਵਾਸੀ ਹਾਂ, ਪੰਜਾਬ 'ਚ ਜਿਹਨੇ ਨਹੀਂ, ਜਿਹੜਾ ਪੰਜਾਬ ਦਾ ਆਪਣੇ ਆਪ ਨੂੰ ਪੰਜਾਬੀ ਨਹੀਂ ਮੰਨਦਾ ਉਹ ਬਾਹਰ ਜਾਵੇ ਇੱਥੋਂ ਕਿ ਅਸੀਂ ਕਿਉਂ ਬਾਹਰ ਜਾਈਏ? ਸਾਡੀ ਧਰਤੀ ਹੈ। ਅਸੀਂ ਹੁਣ ਇੱਥੇ ਕਾਗਜ਼ਾਂ ਪੱਤਰਾਂ ਕਰਕੇ ਥੋੜ੍ਹੀ ਸਾਡੀ ਧਰਤੀ, ਸਾਡੇ ਪੁਰਖਿਆਂ ਲਹੂ ਡੋਲਿਆ, ਉਹ ਤੋਂ ਵੱਡਾ ਕਿਹੜਾ ਕਾਗਜ਼ ਹੁੰਦਾ? ਸੋ ਜਿਹਨੂੰ ਤੰਗੀ ਹੋ ਜਾਵੇ ਬਾਹਰ, ਅਸੀਂ ਕਿੱਥੋਂ ਜਾਣਾ? ਅਕਾਲ ਤਖਤ ਸਾਹਿਬ ਕਿਤੇ ਵੀ ਬੁਲਾਉਣਗੇ ਆਪਾਂ ਜਾਵਾਂਗੇ। ਆਪਾਂ ਅਕਾਲ ਤਖਤ ਸਾਹਿਬ ਤੋਂ ਭਗੌੜੇ ਨਹੀਂ। ਹਾਂ, ਇਹ ਜ਼ਰੂਰ ਹੈ ਵੀ ਅਸੀਂ ਸਿਧਾਂਤਕ ਤੌਰ ਤੇ ਜੇ ਸਾਨੂੰ ਕੋਈ ਗਲਤ ਸਾਬਤ ਕਰ ਦੇਵੇ ਤੇ ਅਸੀਂ ਨੀਵੇਂ ਹੋਣ ਨੂੰ ਤਿਆਰ ਹਾਂ, ਪਰ ਉਹ ਸਾਨੂੰ ਸਤਿਗੁਰ ਤੇ ਭਰੋਸਾ ਹੈ, ਗੁਰੂ ਸਾਹਿਬ ਦੀ ਕਿਰਪਾ।
ਤੁਹਾਡਾ ਪੱਖ ਉਹੀ ਰਹੇਗਾ ਕਿ ਤੁਸੀਂ ਜਦੋਂ
ਜੋ ਪੱਖ ਜੋ ਦੇਖੋ ਮਰਿਆਦਾ ਦੇ ਤਹਿਤ ਜੋ ਕੁਝ ਹੈ ਉਹ ਪਿੱਛੇ ਸਾਡੇ ਕੋਲ ਇਤਿਹਾਸਕ ਹਵਾਲੇ ਨੇ। ਸੋ ਇਸ ਕਰਕੇ ਅਸੀਂ ਆਪਣਾ ਪੱਖ ਰੱਖਾਂਗੇ, ਉਹ ਆਪਣਾ ਰੱਖਣਗੇ।
ਮਤਲਬ ਕਿਤੇ ਗੱਡੀ ਬੀਜੇਪੀ ਕਿਸੇ ਆਗੂ ਦੀ ਸਮਰਥਕ ਦੀ ਹੈ।
ਉਹ ਮੇਰੇ ਖਿਆਲ ਨਾਲ ਕਲੀਅਰ ਹੋ ਗਿਆ, ਤੁਸੀਂ ਮੀਡੀਆ ਇਨਵੈਸਟੀਗੇਟ ਕੀਤਾ, ਉਹਨੇ ਵੀ ਕਹਿ ਤਾ ਮੈਂ ਏਜੰਸੀ ਨੂੰ ਵੇਚੀ ਸੀ, ਏਜੰਸੀ ਤੋਂ ਅੱਗੇ ਜਿਹਨੇ ਖਰੀਦੀ ਉਹਨੇ ਵੀ ਸਾਹਮਣੇ ਆਣ ਕੇ ਕਹਿ ਤਾ। ਮੈਨੂੰ ਲੱਗਦਾ ਵੀ ਇਹ ਬਹੁਤ ਛੋਟੇ ਕਿਸਮ ਦੇ ਵਿਵਾਦ ਹੈ। ਗੱਡੀ ਕਿੰਨੇ ਖਰੀਦੀ, ਕਿਹਨੂੰ ਵੇਚੀ ਹੈ, ਗੱਡੀ ਪੰਥ ਦੀ ਹੈ। ਪੰਥ ਨੇ ਗੱਡੀ ਸਾਨੂੰ ਕਿਹਾ ਵੀ ਚਲੋ ਜਿੰਨਾ ਚਿਰ ਉਹ ਨਹੀਂ ਭਰਾ ਨਹੀਂ ਆਉਂਦੇ ਓਨਾ ਚਿਰ ਤੁਸੀਂ ਇਹਨੂੰ ਵਰਤੀ ਜਾਓ। ਸੋ ਮੈਨੂੰ ਐਂ ਲੱਗਦਾ ਵੀ ਸਾਨੂੰ ਇਹਨਾਂ ਗੱਲਾਂ ਵਿਵਾਦਾਂ 'ਚ ਮੀਡੀਆ ਨੂੰ ਇਨਵੈਸਟੀਗੇਟ ਕਰਨਾ ਚਾਹੀਦਾ। ਜਿਹੜਾ ਕੀਤਾ ਹੋਇਆ ਉਹਨੂੰ ਤੁਹਾਨੂੰ ਖਤਮ ਵੀ ਕਰਨਾ ਚਾਹੀਦਾ। ਇਸ ਪੰਜਾਬ ਦੇ ਵਿੱਚ ਜੇ ਕੋਈ ਨਸ਼ਾ ਖਤਮ ਹੁੰਦਾ ਹੈ, ਪੰਜਾਬ ਦੀ ਜੇ ਕੋਈ ਪਾਣੀਆਂ ਦੀ ਮੰਗ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੇ ਕੀਤੀ ਹੋਣੀ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀ ਮੰਗ ਵੀ, ਤੇ ਜੇ ਇਹਨਾਂ ਵਾਅਦਿਆਂ ਤੇ ਗੱਲ ਹੁੰਦੀ ਵਧੀਆ ਗੱਲ ਹੈ, ਕੇਂਦਰ ਤੇ ਪੰਜਾਬ ਰਲ ਕੇ ਕੰਮ ਕਰਨ।